ਚਾਰੇ ਪਾਸੇ ਜਿੱਥੇ ਲਗਾਤਾਰ ਮੀਂਹ ਪੈ ਰਿਹਾ, ਉੱਥੇ ਦੱਸ ਦਈਏ ਕਿ ਇੱਕ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ landslide ਹੋਈ ਹੈ, ਸਾਰੇ ਪਹਾੜ ਜਿਹੜੇ ਨੇ ਸੜਕ ਦੇ ਉੱਤੇ ਆ ਡਿੱਗੇ ਨੇ। ਜੀ ਹਾਂ, ਦੱਸ ਦਈਏ ਕਿ ਕਰਨਾਟਕਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਭਾਰੀ ਮੀਂਹ ਪੈਣ ਤੋਂ ਬਾਅਦ landslide ਹੋਈ ਹੈ। ਉੱਥੇ ਨੀਚੇ ਇੱਕ ਦੁਕਾਨ ਸੀ, ਦੁਕਾਨ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਕੁਝ ਵਿਅਕਤੀ ਵੀ ਮੌਜੂਦ ਸਨ ਜਿਨ੍ਹਾਂ ਦੇ ਉੱਤੇ ਇਹ landslide ਹੋ ਜਾਂਦੀ ਹੈ ਤੇ ਉਸੇ ਮਲਬੇ ਦੇ ਹੇਠ ਉਹ ਦੱਬੇ ਗਏ ਨੇ। ਹਲੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਕਿਸੇ ਦੀ ਮੌਤ ਹੋਈ ਹੋਵੇਗੀ, ਲੇਕਿਨ ਤੁਸੀਂ ਇਹਨਾਂ ਤਸਵੀਰਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਭਾਰੀ landslide ਜਿਹੜੀ ਹੋਈ ਹੈ। ਇੱਕ ਪਾਸੇ ਤੁਸੀਂ ਦੇਖੋ ਕਿ ਕਿਵੇਂ ਭਾਰੀ ਮੀਂਹ ਚਾਰੇ ਪਾਸੇ ਪੈ ਰਹੇ ਨੇ, ਕਿਤੇ ਨਾ ਕਿਤੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਇਸੇ ਦੇ ਵਿਚਾਲੇ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਜਿੱਥੇ ਕਰਨਾਟਕਾ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਉੱਤਰਾਖੰਡ ਦੇ ਵਿੱਚ ਹਾਦਸਾ ਵਾਪਰਿਆ ਹੈ। ਕਰਨਾਟਕਾ ਦਾ ਉੱਤਰਾਖੰਡ ਇਲਾਕਾ ਦੱਸਿਆ ਜਾ ਰਿਹਾ। ਦੁਕਾਨ ਵੀ ਸੀ ਇੱਥੇ, ਚਿੱਕੜ ਦੇ ਨੀਚੇ ਹੀ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹ ਦਬ ਗਿਆ। ਸੋ landslide ਹੋਈ ਹੈ ਜਿਸ ਤੋਂ ਬਾਅਦ ਮੌਤ ਹੋਣ ਦਾ ਖਦਸ਼ਾ ਵੀ ਕਿਸੇ ਦਾ ਜ਼ਾਹਿਰ ਕੀਤਾ ਜਾ ਰਿਹਾ ਹੈ। ਲੇਕਿਨ ਦੂਜੇ ਪਾਸੇ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਸਾਰਾ ਹੀ ਪਹਾੜ ਜੋ ਹੈ, ਮਲਬਾ ਜੋ ਹੈ ਇਸ ਦਾ, ਉਹ ਨੀਚੇ ਜੋ ਹੈ ਸੜਕ ਉਸੇ ਦੇ ਉੱਤੇ ਆ ਗਿਆ ਤੇ ਇੱਕ ਪਾਸੇ ਨਦੀ ਵੀ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਪੂਰੀ ਸੜਕ ਜਿਹੜੀ ਹੈ ਬਲੋਕ ਹੋ ਚੁੱਕੀ ਹੈ। ਉਸ ਤੋਂ ਬਾਅਦ ਬਚਾਅ ਕਾਰਜ ਦੀਆਂ ਟੀਮਾਂ ਜਿਹੜੀਆਂ ਨੇ ਰਸਤੇ ਨੂੰ ਜਿਹੜਾ ਖੁਲਵਾਇਆ ਜਾ ਰਿਹਾ ਹੈ, ਇੱਕ ਪਾਸੇ ਤੋਂ ਮਿੱਟੀ ਨੂੰ ਚੁੱਕਿਆ ਜਾ ਰਿਹਾ ਹੈ ਤੇ ਉਸੇ ਸਮੇਂ ਪ੍ਰਸ਼ਾਸਨ ਦੇ ਵੱਲੋਂ ਇਸ ਰਸਤੇ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਸੋ ਭਾਰੀ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ। ਕਰਨਾਟਕਾ ਦੇ ਵਿੱਚ landslide ਹੋਈ ਹੈ, ਰਸਤਾ ਜਿਸ ਦੇ ਵਿੱਚ ਲੋਕ ਆਵਾਜਾਈ ਜਿਹੜੀ ਜ਼ਿਆਦਾ ਰਹਿੰਦੀ ਸੀ, ਲੇਕਿਨ ਇੱਕੋ ਦਮ ਜਦੋਂ ਭਾਰੀ ਮੀਂਹ ਪੈਂਦਾ ਤਾਂ ਮਲਬਾ ਹੇਠਾਂ ਖਿਸਕਦਾ ਹੋਇਆ ਸਾਰਾ ਪਹਾੜ ਜੋ ਹੈ ਸੜਕ ਦੇ ਉੱਤੇ ਆ ਜਾਂਦਾ ਹੈ। ਤੁਸੀਂ ਤਸਵੀਰਾਂ 'ਚ ਹੀ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਮੰਜ਼ਰ ਹੈ ਕਿ ਕੋਈ ਅਗਰ ਜੇਕਰ ਇੱਥੋਂ ਲੰਘ ਰਿਹਾ ਹੋਵੇਗਾ ਤਾਂ ਉਹਨਾਂ ਦੇ ਸਾਹਮਣੇ ਇਹ ਸਭ ਕੁਝ ਵਾਪਰੇ ਤਾਂ ਅਗਲੇ ਦਾ ਵੀ ਦਿਲ ਜਿਹੜਾ ਡਰ ਜਾਂਦਾ ਹੈ। ਸੋ ਇਹ ਕਰਨਾਟਕਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਭਾਰੀ landslide ਹੋਈ ਹੈ, ਜਿਹੜੇ ਪਹਾੜ ਹੌਲੀ-ਹੌਲੀ ਖਿਸਕਦੇ ਹੋਏ ਸਾਰਾ ਜੋ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਦੇ ਉੱਤੇ ਆ ਕੇ ਤੇ ਇੱਕ ਪਾਸੇ ਨਦੀ ਵੀ ਹੈ, ਸਾਰਾ ਚਿੱਕੜ ਜੋ ਹੈ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਨੀਚੇ ਜਦੋਂ landslide ਹੁੰਦੀ ਹੈ ਤੇ ਇੱਕ ਦੁਕਾਨ ਇੱਥੇ ਮੌਜੂਦ ਸੀ, ਉਸ ਦੁਕਾਨ ਦੇ ਵਿੱਚ ਪਰਿਵਾਰ ਸ਼ਾਇਦ ਮੌਜੂਦ ਸੀ ਤੇ ਉਹਨਾਂ ਦੀ ਮੌਤ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ, ਪਰ ਇਹ ਹਲੇ ਕੁਝ ਵੀ ਸਾਫ਼ ਨਹੀਂ ਹੈ। ਦੱਸਿਆ ਜਾ ਰਿਹਾ ਕਿ ਜਦੋਂ landslide ਹੋਈ ਹੈ ਤਾਂ ਦੁਕਾਨ ਹੇਠਾਂ ਦੱਬੀ ਜਾਂਦੀ ਹੈ। ਸੋ ਉਸ ਤੋਂ ਬਾਅਦ ਪ੍ਰਸ਼ਾਸਨ ਜੋ ਹੈ ਮੌਕੇ ਤੇ ਪਹੁੰਚਦਾ ਹੈ ਤੇ ਇਸ ਸੜਕ ਨੂੰ ਸਾਫ਼ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਭਾਰੀ ਕਹਿਰ ਮੀਂਹ ਦਾ ਦੇਖਣ ਨੂੰ ਮਿਲਿਆ ਹੈ, ਕਹਿਰ ਕੁਦਰਤ ਦਾ ਕਿ ਪਹਾੜ ਜਿਹੜੇ ਨੇ ਉਹ ਸੜਕ ਦੇ ਉੱਤੇ ਆ ਡਿੱਗੇ ਨੇ।